ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰ ਜ਼ਰੂਰ ਸੋਚਿਓ ਤੇ ਸਹੀ ਫੈਸਲਾ ਲਿਆ ਜੇ। ਸਭ ਤੋਂ ਪਹਿਲਾਂ ਇਹ ਚਲਦੀ ਚਲਦੀ ਵੀਡੀਓ ਜਿਹੜੀ ਇਹਨੂੰ ਸ਼ੇਅਰ ਕਰ ਦਿਆ ਜੇ। ਇੱਕ ਟਾਈਮ ਉਹ ਵੀ ਸੀ ਜਦੋਂ ਸਾਡੀਆਂ ਬਾਰਾਂ ਮਿਸਲਾਂ ਇਕੱਠੀਆਂ ਸੀ ਤੇ ਬਾਰਾਂ ਮਿਸਲਾਂ ਨੇ ਰਲ ਕੇ ਜਿਹੜਾ ਦਿੱਲੀ ਫਤਿਹ ਕੀਤੀ ਸੀ, ਦਿੱਲੀ ਦੇ ਉੱਤੇ ਝੰਡਾ ਚੜ੍ਹਾ ਕੇ ਆਈਆਂ ਸੀ। ਉਸ ਤੋਂ ਬਾਅਦ ਫੇਰ ਸਮਾਂ ਆਇਆ, ਸਾਡੇ ਬਾਬੇ ਦਾਦੇ ਵਿਚਾਰੇ ਝੋਲੇ ਚੱਕ ਕੇ, ਰੋਟੀਆਂ ਪੱਲੇ ਬੰਨ੍ਹ ਕੇ ਜਿਹੜੇ ਵਿਚਾਰੇ ਧਰਨਿਆਂ ਦੇ ਵਿੱਚ ਜਾਂਦੇ ਰਹੇ, ਬੜਾ ਘਾਲਣਾ ਘਾਲੀ ਉਹਨਾਂ ਨੇ। ਉਸ ਤੋਂ ਬਾਅਦ ਇੱਕ ਦੌਰ ਫੇਰ ਆਇਆ ਕਿ ਸਾਨੂੰ ਮੌਕਾ ਮਿਲਿਆ ਕਿ ਅਸੀਂ ਦਿੱਲੀ ਜਾ ਕੇ ਆਪਣਾ ਪੱਖ ਰੱਖ ਸਕੀਏ ਤੇ ਅਸੀਂ ਆਪਦੀ ਜਿਹੜੀ ਲੜਾਈ ਆ ਉਹ ਲੜ ਸਕੀਏ ਤੇ ਇੱਕ ਯਕੀਨਨ ਜਿੱਤ ਬਣਾ ਸਕੀਏ। ਯਾਦ ਰੱਖਿਓ, ਅਸੀਂ ਜਦੋਂ ਇਕੱਠੇ ਸੀ ਤਾਂ ਉਸ ਟਾਈਮ ਤੇ ਦਿੱਲੀ ਸਾਡੇ ਕਦਮਾਂ ਦੇ ਵਿੱਚ ਝੁਕੀ ਸੀ, ਚਾਹੇ ਟਾਈਮ ਪਾ ਕੇ ਝੁਕੀ, ਪਰ ਝੁਕੀ ਜ਼ਰੂਰ ਸੀ ਸਾਡੇ ਕਦਮਾਂ ਦੇ ਵਿੱਚ। ਅੱਜ ਜਿਹੜੀਆਂ ਸਾਡੀਆਂ ਵੱਖ-ਵੱਖ ਜਥੇਬੰਦੀਆਂ, ਹਰ ਜਥੇਬੰਦੀ ਦੀ ਆਪੋ ਆਪਣੀ ਰਾਏ। ਭਰਾਵੋ, ਮੈਂ ਬੇਨਤੀ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ, ਮੈਂ ਕਿਸੇ ਤੋਂ ਕੁਛ ਨਹੀਂ ਲੈਣਾ ਦੇਣਾ, ਪਰ ਏਕਾ ਕਰ ਲਓ, ਏਕੇ ਦੇ ਵਿੱਚ ਬਰਕਤ ਆ। ਜਿੰਨੀ ਦੇਰ ਆ ਮੁੱਠ ਮਿਚੀ ਆ ਨਾ, ਓਨੀ ਦੇਰ ਤੁਹਾਡੇ ਵਿੱਚ ਬਹੁਤ ਵੱਡੀ ਤਾਕਤ ਆ, ਤੇ ਜੇ ਮੁੱਠ ਮੁੱਠ ਖੁੱਲ੍ਹ ਗਈ ਨਾ, ਤੁਹਾਡੇ ਪੱਲੇ ਕੁਛ ਨਹੀਂ ਰਹਿਣਾ। ਅੱਜ ਮੈਂ ਬੇਨਤੀ ਕਰਦੀ ਹਾਂ ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ, ਆਪੋ ਆਪਣੇ ਗਿਲੇ ਸ਼ਿਕਵੇ ਜਿਹੜੇ ਭੁਲਾ ਕੇ ਅੱਜ ਤੁਹਾਨੂੰ ਏਕੇ ਦੀ ਜ਼ਰੂਰਤ ਆ, ਅੱਜ ਏਕਾ ਕਰਨ ਦੀ ਲੋੜ ਆ ਤੁਹਾਨੂੰ। ਜੇ ਮੰਨ ਲਓ, ਸਪੋਜ਼ ਕਰੋ, ਇੰਨੇ ਲੰਮੇ ਸਮੇਂ ਤੋਂ ਡੱਲੇਵਾਲ ਬਾਈ ਜੀ ਜਿਹੜਾ ਬੈਠਾ ਹੋਇਆ ਮਰਨ ਵਰਤ ਦੇ ਉੱਤੇ, ਰੱਬ ਨਾ ਕਰੇ, ਮੈਂ ਤਾਂ ਕਹਿੰਦੀ ਪ੍ਰਮਾਤਮਾ ਲੰਮੀ ਉਮਰ ਹੋਵੇ, ਕਿਉਂਕਿ ਹਰ ਇੱਕ ਇਨਸਾਨ ਆਪਦੇ ਪਰਿਵਾਰ ਲਈ, ਉਹ ਕਿਸੇ ਲਈ ਲੋੜੀਂਦਾ ਹੋਵੇ ਨਾ ਹੋਵੇ, ਪਰ ਆਪਦੇ ਪਰਿਵਾਰ ਲਈ ਉਹ ਇਨਸਾਨ ਵਾਧੂ ਨਹੀਂ ਹੁੰਦਾ। ਪਰਿਵਾਰ ਲਈ ਉਸ ਇਨਸਾਨ ਦੀ ਹਰ ਕਦਮ, ਹਰ ਪੈਰ, ਹਰ ਵਕਤ ਲੋੜ ਹੁੰਦੀ ਆ। ਰੱਬ ਨਾ ਕਰੇ ਜੇ ਕੋਈ ਉੱਨੀ ਇੱਕੀ ਹੋ ਗਈ, ਕਿਹੜਾ ਮੂੰਹ ਲੈ ਕੇ ਜਾਓਗੇ? ਯਾਦ ਕਰੋ ਉਹ ਸਮਾਂ ਜਦੋਂ ਬਾਈ ਦੀਪ ਸਿੱਧੂ ਬੋਲਦਾ ਹੁੰਦਾ ਸੀ ਤਾਂ ਅਸੀਂ ਲੋਕ ਉਹਨਾਂ ਚੀਜ਼ਾਂ ਨੂੰ ਮਜ਼ਾਕ ਮੰਨਦੇ ਸੀ, ਪਰ ਜਦੋਂ ਬਾਈ ਦੀਪ ਸਿੱਧੂ ਦੀ ਮੌਤ ਹੋ ਗਈ, ਬਾਅਦ ਚ ਅੱਧੀ ਰਾਤ ਬਹਿ ਕੇ ਉਹਦੇ ਸਿਵੇ ਦੀ ਰਾਖ ਵੀ ਚੁਟਕੀਆਂ ਭਰ ਭਰ ਕੇ ਲੈ ਕੇ ਗਏ। ਕਿਉਂ? ਅਸੀਂ ਆਪਦੇ ਬੱਚਿਆਂ ਨੂੰ ਦੱਸਣਾ ਇੱਕ ਸ਼ੇਰ ਸੀ ਸਾਡੀ ਕੌਮ ਦਾ। ਗੱਲ ਕਰੋ, ਅੱਜ ਉਹ ਸਮਾਂ ਫੇਰ ਤੁਹਾਨੂੰ ਵੰਗਾਰ ਰਿਹਾ। ਅੱਜ ਲੋੜ ਆ ਹੱਕ ਦੇ ਵਿੱਚ ਖੜਨ ਦੀ, ਅੱਜ ਲੋੜ ਆ ਉਹਦੀਆਂ ਬਾਹਾਂ ਬਣਨ ਦੀ, ਅੱਜ ਲੋੜ ਨਹੀਂ ਕੰਟਰੋਵਰਸੀਆਂ ਕਰਨ ਦੀ, ਅੱਜ ਲੋੜ ਆ ਏਕੇ ਦੀ। ਬੇਸ਼ੱਕ ਚਾਹੇ ਕਿਸੇ ਹਰ ਇੱਕ ਬੰਦੇ ਨੂੰ ਇਹ ਲੱਗਦਾ ਹੁੰਦਾ ਕਿ ਮੈਂ ਆਹ ਚੀਜ਼ ਕਰ ਜੂੰਗਾ, ਮੇਰੇ ਨਾਲੋਂ ਵੱਡਾ ਕੋਈ ਨਹੀਂ। ਹਰ ਇੱਕ ਬੰਦੇ ਨੂੰ ਕੇਰਾਂ ਕੇਰਾਂ ਆਪਦੀ ਪਾਵਰ ਦਾ ਬੜਾ ਗੁਮਾਨ ਹੁੰਦਾ। ਸੋ ਯੂਨੀਅਨ ਚਾਹੇ ਕੋਈ ਵੱਡੀ ਹੋਵੇ, ਚਾਹੇ ਕੋਈ ਛੋਟੀ ਹੋਵੇ, ਇਹ ਨਹੀਂ ਮਾਇਨੇ ਰੱਖਦਾ ਹੁੰਦਾ, ਇਹ ਮਾਇਨੇ ਰੱਖਦਾ ਹੁੰਦਾ ਕਿਹੜੀ ਯੂਨੀਅਨ ਕਿੱਥੇ ਜਾ ਕੇ। ਇੱਕ ਯੂਨੀਅਨ ਇਹੋ ਜਿਹੀ ਵੀ ਹੁੰਦੀ ਆ ਜਿਹੜੀ ਮਰਨ ਤੱਕ ਵੀ ਤਿਆਰ ਹੁੰਦੀ ਆ, ਇੱਕ ਇਹੋ ਜਿਹੀ ਹੁੰਦੀ ਆ ਜਿਹੜਾ ਭਾਰੀ ਹਜੂਮ ਹੁੰਦਾ ਪਰ ਗੱਲਾਂ ਕਰਨ ਜੋਗੀ ਹੁੰਦੀ ਆ। ਸੋ ਕਹਿਣ ਦਾ ਭਾਵ ਆ ਅੱਜ ਲੋੜ ਆ, ਇੱਥੇ ਮੈਂ ਡੱਲੇਵਾਲ ਬਾਈ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਤੁਸੀਂ ਇੱਕ ਸਾਂਝਾ ਬਿਆਨ ਜ਼ਰੂਰ ਦਿਓ ਸਾਰੇ ਲੋਕਾਂ ਨੂੰ, ਹਰ ਉਸ ਕਿਸਾਨ ਨੂੰ, ਹਰ ਉਸ ਭੈਣ ਭਰਾ ਨੂੰ ਇਹ ਇੱਕ ਮੈਸੇਜ ਦਿਓ ਸਾਂਝਾ ਵੀ ਆਓ ਸਾਰੇ ਇਕੱਠੇ ਹੋ ਗਏ, ਆਓ ਸਾਰੇ ਰਲ ਕੇ ਲੜਾਈ ਜਿੱਤ ਗਏ। ਪੰਧੇਰ ਵੀਰ ਜੀ ਨੂੰ ਬੇਨਤੀ ਕਰਦੇ ਆ, ਭਰਾ ਜੀ ਇਕੱਠੇ ਹੋ ਜਾਓ। ਇਕੱਤੀ ਦੀਆਂ ਇਕੱਤੀ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਇਕੱਠੇ ਹੋ ਜਾਓ। ਜੇ ਇਕੱਠੇ ਹੋ ਕੇ ਲੜਾਈ ਲੜੋਗੇ ਤਾਂ ਇਹ ਜੰਗ ਜਿੱਤ ਜਾਓਗੇ। ਜਿੰਨੇ ਸਮਾਜ ਸੇਵੀ ਨੇ ਜਾਂ ਯੂਟਿਊਬਰ ਨੇ ਜਾਂ ਬਲੌਗਰ ਨੇ ਸਾਰੇ, ਦੇਖੋ ਇੱਕ ਟਾਈਮ ਉਹ ਸੀ ਜਦੋਂ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਡੇਰੇ ਲਾਏ ਸੀ, ਉੱਥੇ ਹਰ ਆਮ ਤੇ ਖਾਸ, ਹਰ ਧਰਮ ਮਜ਼ਹਬ ਦੇ ਲੋਕ ਇਕੱਠੇ ਸੀ, ਹਰ ਇਨਸਾਨ ਉੱਥੇ ਹਾਜ਼ਰੀ ਭਰ ਕੇ ਆਉਂਦਾ ਸੀ ਤੇ ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਕਿ ਜਿਹੜਾ ਪੂਰਾ ਪੰਜਾਬ ਨਹੀਂ, ਪੂਰਾ ਹਰਿਆਣਾ ਨਹੀਂ, ਪੂਰਾ ਵਰਲਡ ਆ ਜਿਹੜਾ ਇੱਥੇ ਢੁੱਕ ਪਿਆ। ਲੋਕ ਬਾਹਰ ਤੋਂ ਟਿਕਟਾਂ ਲੈ ਲੈ ਕੇ ਸਾਡੇ ਅੰਦੋਲਨ ਦਾ ਹਿੱਸਾ ਬਣੇ ਸੀ ਆ ਕੇ, ਪਰ ਅੱਜ ਅਸੀਂ ਕਿੱਥੇ ਖੜੇ ਆ? ਮਾਫ ਕਰਨਾ, ਸਾਡੀ ਸੋਚ ਕਿੱਥੇ ਖੜੀ ਆ? ਆ ਬਾਅਦ ਦੇ ਵਿੱਚ ਫੋਟੋਆਂ ਤੇ ਹਾਰ ਪਾਉਣ ਨਾਲੋਂ, ਭੋਗਾਂ ਤੇ ਜਾ ਕੇ ਅਰਦਾਸਾਂ 'ਚ ਇਕੱਠੇ ਹੋਣ ਨਾਲੋਂ, ਜਾਂ ਬਾਅਦ ਦੇ ਵਿੱਚ ਪੁਰਾਣੀਆਂ ਯਾਦਾਂ ਨੂੰ, ਇੱਕ ਵਕਤ ਮੈਂ ਇਸ ਇਨਸਾਨ ਨੂੰ ਮਿਲਿਆ ਸੀ, ਇਹ ਬਹੁਤ ਵਧੀਆ ਸੀ, ਮੇਰੀ ਉਹ ਮੈਨੂੰ ਨਹੀਂ ਸੀ ਪਤਾ, ਆਖਰੀ ਮੁਲਾਕਾਤ, ਇਹ ਸ਼ਬਦ ਵਰਤਣ ਨਾਲੋਂ ਚੰਗਾ ਜਿਉਂਦੇ ਜੀ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ ਬਣੋ, ਬਾਹਾਂ ਬਣ ਕੇ ਇਸ ਲੜਾਈ ਨੂੰ ਜਿੱਤੋ, ਨਾ ਕਿ ਲੜਾਈ ਨੂੰ ਹਾਰ ਵੱਲ ਲੈ ਕੇ ਜਾਓ। ਐਡਾ ਕੁ ਵੱਡਾ ਜਿਗਰਾ ਕਰਕੇ ਟੱਕਰੋ ਕਿ ਦੁਸ਼ਮਣ ਨੂੰ ਵੀ ਹੱਥਾਂ ਪੈਰਾਂ ਦੀ ਪੈ ਜੇ, ਨਾ ਕਿ ਦੁਸ਼ਮਣ ਨੂੰ ਆਪਦੇ ਉੱਪਰ ਕਾਮਯਾਬ ਹੋਣ ਦੀਆਂ ਤੁਸੀਂ ਸੁਰੰਗਾਂ ਦਿਓ। ਸੋ ਮੇਰੀਆਂ ਇਹ ਬੇਨਤੀਆਂ ਜੇ ਚੰਗੀਆਂ ਲੱਗੀਆਂ ਤਾਂ ਇਸ ਗੱਲ ਨੂੰ ਅਪਣਾ ਲਿਆ ਜੇ, ਨਹੀਂ ਵਕਤ ਗੁਜ਼ਰ ਜਾਣਾ। ਕਹਿੰਦੇ ਆ ਨਾ, ਫੇਰ ਪਛਤਾਏ ਕਿਆ ਹੋਤਾ ਹੈ ਜਬ ਚਿੜੀਆਂ ਚੁਗ ਡਾਲਾ ਖੇਤ। ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ, ਮਗਰੋਂ ਫੋਟੋਆਂ ਦੇ ਉੱਤੇ ਹਾਰ ਪਾਉਣ ਦਾ ਕੋਈ ਫਾਇਦਾ ਨਹੀਂ, ਮਗਰੋਂ ਮੋਮਬੱਤੀਆਂ ਲਾਉਣ ਦਾ ਕੋਈ ਫਾਇਦਾ ਨਹੀਂ, ਮਗਰੋਂ ਸੜਕਾਂ ਰੋਕਣ ਦਾ, ਧਰਨੇ ਮੁਜ਼ਾਹਰੇ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਨਸਾਫ ਦੀ ਦੇਵੀ ਦੇ ਅੱਖਾਂ ਤੇ ਪੱਟੀ ਬੱਧੀ ਆ, ਇਨਸਾਫ ਲੈਣਾ ਪੈਣਾ ਤੁਹਾਨੂੰ। ਧੰਨਵਾਦ ਜੀ।